ਗਏ ਆ ਵਾਪਸ ਫਿਰ। ਅੱਜ ਅਸੀਂ ਜਾ ਰਹੇ ਸੀ ਮਾੜਾ ਜਿਹਾ ਐਡਵੈਂਚਰ ਕਰਨ, ਆਪਣੇ ਭਰਾ ਹੋਏ ਹੋਏ ਨੇ। ਹਾਏ ਕਰ ਦੋ ਵੀਰ ਸਾਰੇ।
ਹਾਏ ਹਾਏ ਸਾਰੇ ਭਰਾਵਾਂ ਖਿਚਾ ਦਿੰਦੇ ਆ।
ਆ ਵੀਰ ਵੀਰਾ ਵੀਰ ਆਪਣਾ ਰਾਹੁਲ ਬਾਈ, ਗੋਪੀ ਬਾਈ, ਅਨਮੋਲ ਵੀਰ।
ਉਹ ਕਿੱਦਾਂ ਸੋਹਣਿਓ, ਮੌਸਮ ਵੇਖੋ।
ਉਹ ਜਸ਼ਨ ਅਨਮੋਲ ਫੋਟੋ
ਅਮਨ ਭਾਜੀ ਨੇ ਸਾਡੇ ਨੇ ਅੱਜ ਸਾਨੂੰ ਮੋਟਰ ਸਲਾਹ ਤੇ ਫਿਲਹਾਲ ਏਦਾਂ ਵੀ ਮੁੰਡੇ ਆਂਹਦੇ ਨੇ ਫਿਸ਼ ਫੜਨ ਚੱਲੀਏ।
ਅੱਜ ਕਿੱਧਰ ਦੀ ਕਿੱਧਰ ਦੀ ਸਲਾਹ ਹੈ ਮੁੰਡਿਆਂ ਦੀ ਫਿਰ?
ਮੈਂ ਚੱਲਿਆ ਫਿਸ਼ ਫੜਨ, ਸਾਡਾ ਰਾਹੁਲ ਵੀ ਲਾਇਆ ਰਾਜਪੁਰੇ ਤੋਂ, ਕਹਿੰਦਾ ਫਿਸ਼ ਖਾਣੀ ਹੈ, ਮੈਂ ਛਕਾ ਦਿੰਦੇ ਆ।
ਓਕੇ, ਸਹੀ ਹੈ, ਬਸ ਠੀਕ ਹੈ। ਕੋਈ
ਸੋਰੀ ਵੀਰ ਕਹਿੰਦਾ ਵੈਜੀਟੇਰੀਅਨ ਆ, ਪਰ ਚਲੋ ਮੁੰਡੇ ਛਕ ਲੈਣਗੇ ਸਾਡਾ।
ਆ ਤੱਤਾ ਹੋ ਗਿਆ। ਚਲੋ ਆਪਾਂ ਹੁਣ ਜਾਂਦੇ ਆ। ਸੱਕੂ ਬਾਈ ਫਿਸ਼ ਵਾਲੀ ਕੁੱਡੀ ਦਿਖਾ ਦੋ, ਮੈਂ ਟੂ ਲਾ ਦਾਂਗਾ ਉੱਤੇ ਟੂ ਉਹ ਵਾਲੀ। ਚਲੋ ਓਕੇ ਬਾਈ, ਜਾਂਦੇ ਹੁਣ ਆਪਾਂ।
ਤੂੰ ਤੂੰ ਲਾ ਦੀਆਂ।
ਉਹ ਕਰੋ ਫੋਟੋ ਖਿਚਾਈਏ।
ਬਸ ਠੀਕ ਹੈ ਵੀਰੇ, ਹੁਣ ਜਾਂਦੇ ਆਪਾਂ, ਠੀਕ ਹੈ।
ਓਕੇ।
ਹਾਂਜੀ, ਕੀ ਸਲਾਹ ਹੈ ਹੁਣ ਫਿਰ ਕਿੱਧਰ ਦੀ?
ਹਾਂਜੀ ਅਮਨ ਜੀ, ਬਾ ਕੋਈ ਨਹੀਂ ਭਾਜੀ। ਵੀਰ ਵਾਲਾ ਮਾਰ ਕੈਮਰਾ, ਵੀਰ ਆਇਆ ਸਾਡਾ। ਤੇ ਫਿਲਹਾਲ ਹੁਣ ਸਲਾਹ ਬਣਦੀ ਬਣਦੀ ਰਹਿ ਵੀ ਰਹੀ ਹੈ ਤੇ ਸਲਾਹ ਬਣ ਵੀ ਰਹੀ ਹੈ।
ਅੱਛਾ ਜੀ,
ਹੁਣ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਫਿਸ਼ ਕਿੱਦਾਂ ਫੜਾਂਗੇ, ਉੱਥੇ ਤੇ ਗਾਰਾ ਹੀ ਬੜਾ, ਚਿੱਕੜ ਹੀ ਬੜਾ।
ਹਾਂ ਸਹੀ। ਕੀ ਸਲਾਹ ਹੈ ਤੁਹਾਡੀ ਫਿਰ ਮੁੰਡਿਓ, ਜਾਣਾ ਕਿਵੇਂ?
ਚਲੋ ਚਲੋ ਚਲੋ।
ਆ ਬਾਈ ਤੇ ਆਈਲੈਟਸ ਕਰਦਾ, ਉੱਥੇ ਜਾ ਰਿਹਾ। ਬਾਈ ਕਿੰਨੇ ਬੈਂਡ ਆਈ ਸੀ ਪਹਿਲੀ ਵਾਰ?
ਨਹੀਂ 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 ਨਹੀਂ, ਇਹ ਉੱਥੇ ਨਹੀਂ ਜਾ ਰਿਹਾ, ਇਹਦੇ ਇਹਦੇ
ਅੱਜ ਕੈਂਸਲ।
ਓਕੇ, ਫਿਰ ਅਸੀਂ ਹੁਣ ਕਿੱਥੇ ਚੱਲੀਏ ਭਾਜੀ?
ਬੈਗ ਦੇ ਵਿੱਚ ਫੜ ਕੇ ਫਿਸ਼ ਲਿਆਣੀ ਹੈ।
ਉਹਨਾਂ ਗੱਲ ਕਰੋ ਸੰਨੀ ਨਾਲ।
ਨਹੀਂ ਜਗਦੀਪ ਵੀ ਆਪਣੇ ਬਿਆਨ ਦੇਣ।
ਸਾਡਾ ਮੇਨ ਮੇਨ ਇਹ ਸਾਡਾ ਪ੍ਰਧਾਨ ਏ, ਇਹ ਸਾਡਾ ਸਲਾਹਕਾਰ, ਇਹ ਖਜ਼ਾਨਚੀ ਸਾਡਾ।
ਇਹ ਪਿੱਛੇ ਕੈਮਰਾ ਮਾਰੋ, ਇਹਨਾਂ ਦੇ ਲਾਣੇ ਨੇ ਅੱਠ ਸੌ ਮੱਛੀ ਖਾਧੀ, ਪਿੱਛੇ ਮਾਰੋ ਕੈਮਰਾ।
ਮਾੜੇ ਜਿਹੇ ਹੱਥ ਚੈੱਕ ਕਰਾਓ, ਹੱਥਾਂ ਦੇ ਕੁਝ ਹੈ ਤੇ ਨਹੀਂ?
ਬਿੱਲ ਕੱਖ ਨਹੀਂ, ਬਿੱਲ ਕੱਖ ਬਿਲਕੁਲ ਸੋਰੀ, ਮਰਵਾਨਾ ਖਾਧਾ ਹੋਇਆ ਬਲੈਕ।
ਓਹੋ, ਓਕੇ,
ਜ਼ਬਾਨ ਤਿਲਸਰੀ ਹੈ ਜਿਵੇਂ ਪਰਾਂ ਗਦਾਮ ਵਾਲਾ ਗਾਰਾ ਏ ਉਵੇਂ ਤਿਲਸਰੀ ਏ।
ਮੁੰਡੇ ਕਾਇਮ ਨੇ, ਕਾਇਮ ਹੋ, ਸਰੀਰ ਕਾਇਮ ਨੇ ਸਾਰਿਆਂ ਦੇ, ਖਿੜੇ ਹੋ।
ਸਰੀਰ ਮੈਂ ਕਹਿੰਦਾ ਬਿੰਦਾਸ ਹੋਏ ਪਏ ਨੇ, ਇਹਨਾਂ ਨੇ ਦੋ ਹਜ਼ਾਰ ਮੱਛੀ ਖਾਧੀ।
ਬਸ ਬਸ,
ਕੈਮਰਾ ਗੌਰ ਨਾ ਮਾਰ ਪਰਾਂ।
ਚਲੋ ਫਿਰ ਹੁਣ ਜਾ ਰਹੇ ਹਾਂ। ਓਕੇ ਬਾਏ। ਗੱਡੀ ਗਈ? ਇੱਥੇ ਗੱਡੀ ਖੜੀ ਸੀ ਬਾਜੀ, ਤੁਹਾਨੂੰ ਦੇਖਣੀ ਰਹੀ ਕਿਉਂਕਿ ਉਹ ਗਈ। ਐ ਨਾ ਸੋਚਿਓ ਅਸੀਂ ਜਾਦੂ ਕਰ ਰਹੇ ਹਾਂ।
ਤੇ ਵੀ- ਜੇ ਲੰਘ ਗਈ ਤੇ ਦਿਖੇਗੀ ਕਿਵੇਂ?
ਇਹ ਰੋਡ ਤੋਂ ਆ ਰਹੇ ਬਾਬੇ। ਇੱਧਰ ਵੇਖੋ, ਇਹ ਤਾਂ ਜਨਮ ਦਿਨ ਨੇ ਸੱਟ ਦਾ, ਆਪ ਹੀ ਕੇਕ ਖਾ ਗਿਆ।
ਹੈਪੀ ਬਰਥਡੇ ਵਾਲਾ ਮੁੰਡਿਆਂ ਦਾ ਕੇਕ ਦੇਖੋ ਕਿਵੇਂ ਫੜਿਆ ਜੀ ਇਹਨੇ।
ਬਾਕੀ ਇੱਧਰ।
ਸਾਈਡ ਤੇ ਕਰ ਦੋ ਓਏ।
ਕੀ ਕਰੇ ਕਰਤਾਰ ਸਭ ਦੀ ਖੈਰ ਹੋਵੇ।
ਹਾਂਜੀ ਬਾਜੀ, ਹੈਪੀ ਬਰਥਡੇ ਵੀਰ। ਕਿੱਦਾਂ ਦਾ ਲੱਗ ਰਿਹਾ ਫਿਰ?
ਬਹੁਤ ਵਧੀਆ ਭਾਜੀ।
ਸੈਲੀਬ੍ਰੇਟ ਵਧੀਆ ਹੋ ਗਿਆ ਆਪਣਾ।
ਮੈਂ ਕਹਿੰਦਾ ਮੁੰਡੇ ਆ ਰਹੇ ਨੇ ਹੋਰ ਭਾਜੀ।
ਆਪਾਂ ਬਹੁਤ ਫਨ ਕੀਤਾ ਹੈ, ਪਰ ਆਪਾਂ ਨੂੰ ਇਹਨੂੰ ਦਿਖਾ ਨਹੀਂ ਸਕਦੇ ਜੋ ਜੋ ਕਰ ਰਹੇ ਆਪਾਂ, ਹਨਾ।
ਆਪਰੋ ਰਹਿ ਗਈ ਹੈ। ਮਹਾਰਾਜ ਕਿਰਪਾ ਕਰੇ, ਲੰਮੀਆਂ ਉਮਰਾਂ ਕਰੇ, ਪਰ ਮੇਰਾ ਜ਼ਿੰਦਗੀ ਦਾ ਇੱਕ ਸਾਲ ਘਟ ਗਿਆ।
ਬਾਈ ਮੁਬਾਰਕਾਂ ਯਾਰ ਤੈਨੂੰ ਬੁਲਟ ਦੀਆਂ ਬਾਈ। ਆ ਬਾਈ ਬੁਲਟ ਲੈ ਕੇ ਆਇਆ ਨਵਾਂ ਬਾਈ, ਮੁਬਾਰਕਾਂ ਹੋਣ ਬਾਈ ਨੂੰ। ਓਕੇ ਵੀਰ, ਇਹ ਵੀਰ ਆਪਣੇ ਆਏ ਸੀ ਹੁਣ ਮਿਲਣ। ਮੌਸਮ ਦੇਖੋ, ਬਸ ਆਹ ਹੀ ਬਚੇ ਪਿਆ ਪਾਣੀ ਤੋਂ, ਬਾਕੀ ਸਾਰੇ ਪਾਸੇ। ਕਾਲੂ ਬਾਈ ਕੋਈ ਗਿਆਨ?
ਹਾਂ, ਯਾਰ ਕੀ ਬਾਦਸ਼ਾਹ ਸਾਰੇ ਨੇ ਵਿਚਾਰੇ।
ਬਸ ਠੀਕ ਹੈ, ਠੀਕ, ਓਕੇ।
Happy birthday to you. ਇਹ ਮੈਨੂੰ ਉਹਦੇ ਤੇ ਕਿਰਚ। Happy birthday Romi dear darling, happy happy birthday to Rom.
ਆ ਜਾਓ, ਆ ਜਾਓ।
Rome happy birthday ਬੇਟਾ।
Happy ਉਹ ਵੀਡੀਓ ਬਣਾਈ ਯਾਰ ਇੱਕ ਬਾਬੇ, ਵੀਡੀਓ ਬਣਾਈ ਮੇਰੇ ਫੋਨ ਤੇ। ਰੁਕ ਜਾਓ ਭਾਜੀ ਇੱਕ ਮਿੰਟ।
ਖਵਾ ਦੋ, ਖਵਾ ਦੋ ਭਾਜੀ।
ਹੱਥ ਲਾਣਾ ਬਣਾ ਬਣੀ ਇੱਕ ਮਿੰਟ ਰੋਮੀ, ਦੁਬਾਰੇ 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 ਹੱਥ ਲਾ, ਖੜ ਜਾ।
ਬਣਦੇ ਪਏ, ਬਣਦੇ ਪਏ।
ਫੋਨ ਹੀ ਬੰਦ ਹੋ ਗਏ ਤੇਰੇ। ਚਿਕਨ ਚੈੱਕ ਕਰੋ, ਚੈੱਕ ਕਰੋ ਬਾਬਿਓ, ਮਿਹਨਤਾਂ।
ਮਿਹਨਤਾਂ, ਮਿਹਨਤਾਂ। ਹਾਂਜੀ ਮਿੱਤਰੋ, ਬਣ ਰਿਹਾ ਅੱਜ ਆਪਣਾ ਮੁਰਗਾ। ਬਹੁਤ ਦਿਨਾਂ ਬਾਅਦ ਬਾਰਬੀ ਲਾਈ ਆਪਾਂ। ਉਧਰ ਦਿਖਾ ਦੇ ਆਪਣੇ ਭਰਾ।
Aman ਜੀ।
ਬਹੁਤ ਮਜ਼ਾ ਆ ਰਿਹਾ ਅੱਜ ਬਹੁਤ। ਚਾਚੇ ਦਾ ਦੂਜਾ ਜਨਮ ਦਿਨ ਨੇ, ਛੇ ਮਹੀਨੇ ਹੋਰ ਰਹਿ ਗਏ ਫਿਰ ਵਧੀਆ ਜਨਮ ਦਿਨ ਆ ਜਾਏਗਾ।
ਕਿਵੇਂ? ਜਸ਼ਨ।
You love you bro.
ਆਹ ਵੇਖੋ।
ਓਕੇ ਬਾਬਿਓ।
ਵੇਖੋ ਲੈਗ ਵੇਖੋ।
ਪੂਰਾ ਸਵਾਦ ਆ ਰਿਹਾ। ਲੈਗ ਚੈੱਕ ਕਰੋ, ਲੈਗ।
ਲੈਗ ਚੈੱਕ ਕਰੋ, ਲੈਗ।
ਆ ਲੈਗ। ਨਹੀਂ ਨਹੀਂ, ਆ ਤਾਂ ਹੋ ਜਾਣਾ ਹਾਈਡ।
ਪਿੱਛੋਂ ਬਣਾ ਤਾ।
ਕੱਟ ਹੋ ਜਾਣੀ।
ਆਹ ਵੇਖੋ ਜੀ, ਅੱਜ ਅਸੀਂ ਬਣਾ ਰਹੇ ਹਾਂ ਬਾਰਬੀਕਿਊ ਜੀ ਚਾਚੂ ਕੇ ਘਰੇ। ਬਹੁਤ ਨਜ਼ਾਰਾ ਆ ਰਿਹਾ, ਬਹੁਤ ਨਜ਼ਾਰਾ।
ਬਾਈ ਪਨੀਰ ਬਣਾਇਆ ਅੱਜ।
ਪਨੀਰ ਵੀ ਬਣਾ ਰਹੇ ਹਾਂ, ਚਿਕਨ ਵੀ ਬਣਾ ਰਹੇ ਹਾਂ ਜੀ। ਹੈਲੋ ਗਾਇਸ।
ਸ਼ਬੂ ਦਾ ਬਰਥਡੇ ਹੈ, ਅਸੀਂ ਐਕਟਿਵਾ ਵੀਰ ਮੈਂ ਭਾਜੀ ਇਹਨਾਂ ਤੋਂ ਲੈਣ ਆਏ ਹੋਏ ਆ। ਇਹ ਦੇਖੋ ਭਾਜੀ ਗੁੱਡ ਸਰਵਿਸ ਤੇ ਵੀਰ ਅਸੀਂ ਗਿਫਟ ਪੈਕ ਕਰਾ ਰਹੇ ਹਾਂ ਹੁਣ ਭਾਜੀ ਇਹਨਾਂ ਤੋਂ। ਬਹੁਤ ਵਧੀਆ ਇਹਨਾਂ ਨੇ ਚਲੋ ਆਪਾਂ ਨੂੰ ਗਾਈਡ ਕੀਤਾ ਹੋਇਆ ਹੈ ਤੇ ਹੋਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਹਾਂਜੀ ਚਾਚਾ ਜੀ, ਠੀਕ ਹੈ, ਓਕੇ। ਆ ਭਾਜੀ ਵੀਡੀਓ ਲਾ ਲਓ ਵਿੱਚ ਵਲੋਗ ਦੇ ਬਾਈ ਦਾ ਚੈਨਲ।
ਹਾਂਜੀ ਮਿੱਤਰੋ, ਕੀ ਹਾਲ ਚਾਲ ਏ? ਬਹੁਤ ਗਰਮੀ ਹੋ ਰਹੀ ਅੱਜ ਬਹੁਤ ਜ਼ਿਆਦਾ, ਰੰਗ ਵੀ ਉੱਡੇ ਪਏ। ਅੱਜ ਅਸੀਂ ਆਏ ਹੋਏ ਆਪਣਾ ਵੀਲ ਚੇਂਜ ਕਰਾਉਣ ਬੁਲਟ ਦੇ, ਤੀਸਰੀ ਵਾਰ ਭਾਜੀ, ਤੀਸਰੀ ਵਾਰ ਵੀਲ ਚੇਂਜ ਕਰਾਉਣ ਆਏ ਹੋਏ ਆ। ਆ ਦੇਖੋ, ਪਹਿਲਾਂ ਤਾਂ ਆਹ ਤਾਂ ਪਵਾਏ ਸੀ, ਆਹ ਤਾਂ ਨੋਰਮਲ ਹੋ ਗਏ, ਹੁਣ ਇਹ ਵਾਲੇ ਪਸੰਦ ਕੀਤੇ ਭਾਜੀ ਸਾਈ ਪਰਾਡੋ ਦੇ, ਆਹ ਪਸੰਦ ਕੀਤੇ ਨੇ। ਹੁਣ ਇਹ ਪਵਾਨੇ ਆ। ਨਾਲ ਆਇਆ ਹੋਇਆ ਆਪਣਾ ਵੀਰ ਅਨਮੋਲ।
ਫਿਟਿੰਗ
ਕਰਨ ਲੱਗੇ ਨੇ।
ਹਾਂ।
ਅੱਛਾ, ਭਾਈ ਨਾਲ ਗੱਲਬਾਤ ਕਰਕੇ ਤੁਹਾਨੂੰ ਦਿਖਾਉਂਦੇ ਆ। ਆ ਵੀਲ ਲਏ ਆਪਾਂ, ਬਸ ਹੁਣ ਗੱਲਬਾਤ ਕਰਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ ਭਾਜੀ, ਲੋਹੇ ਪੈ ਰਹੇ ਸੀ, ਹੁਣ ਆਪਾਂ ਜਾਣਾ ਬਰਨਾਲੇ। ਬਰਨਾਲੇ ਘੁੰਮ ਕੇ ਆਉਂਦੇ ਆ। ਬਾਈ ਕਹਿ ਰਿਹਾ ਬਰਨਾਲੇ ਜਾਣਾ ਘੁੰਮਣ ਜਾਂ ਫਿਰ ਬਠਿੰਡੇ ਵੱਲ, ਦੇਖਦੇ ਆ। ਬਸ ਲੋਹੇ ਪਵਾ ਕੇ। ਦੇਖੋ ਭਾਜੀ ਕਿਹੜਾ ਪਵਾਈਏ ਫਿਰ। ਅਨਮੋਲ ਵੀਰ, ਕਿਹੜਾ ਪਵਾਈਏ ਦੱਸੋ?
ਵੀਰ ਆਪਾਂ ਤਾਂ ਕਰਤੇ ਨੇ ਫਾਈਨਲ।
ਕਿਹੜਾ ਪਵਾਈਏ?
ਬਲੈਕ ਐਸ ਫਾਈਨਲ ਕੀਤਾ ਬ੍ਰੋ ਵਾਲਾ।
ਦੇਖੋ ਭਾਜੀ, ਵੀਲ ਹੀ ਵੀਲ।
Aman ਭੇਜੀ ਸਾਨੂੰ ਭਾਜੀ ਨੂੰ।
ਕਿਹੜਾ? ਉਹ ਨਹੀਂ ਨਹੀਂ ਹੈ, ਨਹੀਂ ਵਧੀਆ ਨਹੀਂ ਹੈ। ਤੇਲ ਆ ਗਿਆ, ਫੇਰ ਪਵਾਉਣਾ ਪੈਣਾ। ਆਹ ਦੇਖੋ ਭਾਜੀ, ਹੁਣ ਇਸ ਤੋਂ ਬਾਅਦ ਆਪਾਂ ਜਾ ਰਹੇ ਹਾਂ ਕੰਮ ਜਾ। ਬਹੁਤ ਗਰਮੀ ਭਾਜੀ।
ਗੱਡੀ ਦੇ ਅਲੋਏ ਪੁੱਛਣੇ।
ਫਿਰ ਗੱਡੀ ਦੇ ਲੋਹੇ ਪਵਾ ਕੇ ਫਿਰ ਜਾਂਦੇ ਆ ਘਰ ਨੂੰ।
ਤੇ ਬਰਨਾਲੇ।
ਬਰਨਾਲੇ ਵੀ ਘੁੰਮ ਆਹ ਦੇਖੋ ਭਾਜੀ, ਲਾਈਟਾਂ ਚੈੱਕ ਕਰੋ।
ਕੰਮ ਨੇ ਬ੍ਰੋ।
ਉਹ ਸਲੈਂਸਰ ਵੇ ਬਾਬੇ ਕਿੰਨੇ ਘੈਂਟ ਨੇ, ਪਵਾ ਲਈਏ ਕੋਈ? ਦੱਸੋ ਭਾਜੀ।
ਯਾਰ ਨਹੀਂ ਕਰ ਦੋ।
ਆਹ ਦੇਖੋ ਭਾਜੀ, ਪੈ ਰਹੇ ਨੇ ਆਪਣੇ ਲੋਏ ਹੁਣ, ਫਿਰ ਦੇਖਦੇ ਆ ਜਾਂਦੇ ਆ ਭਾਜੀ। ਆਹ ਦੇਖੋ, ਆਹ ਪਵਾਏ ਨੇ ਬਲੈਕ ਚ ਸਾਈ ਪਰਾਡੋ, ਪਹਿਲਾਂ ਆਪਣੇ ਆਏ ਸੀ। ਆਹ ਵੇਖੋ ਭਾਜੀ, ਕਿਹੜੇ ਵਧੀਆ ਲੱਗ ਰਹੇ ਨੇ?
ਚਲੋ ਵਧੀਆ, ਨਾਲੇ ਚੌੜੇ ਵਾਲਾ ਹੈ।
ਆਹ ਵਧੀਆ ਲੱਗ ਰਿਹਾ ਨਾ ਜੀ? ਬਸ ਉਹ ਵਾਲੇ। ਫਿਰ ਇੱਥੋਂ ਨਿਕਲਦੇ ਆ, ਖੜਿਆ ਆਪਣਾ ਬੁਲਟ, ਫਿਰ ਨਿਕਲਦੇ ਆ, ਵਾਸ਼ਿੰਗ ਵੂਸ਼ਿੰਗ ਕਰਾ ਕੇ ਫਿਰ ਜਾਂਦੇ ਆ। ਕਮਾਈ ਹੈਂਡਲ ਬਸ ਧਵਾ ਕੇ ਐਨ ਓਕੇ ਹੋ ਜਾਣਾ। ਹਾਂਜੀ ਵੀਰ, ਦੱਸਿਓ ਕਿਵੇਂ ਲੱਗਿਆ, ਸਹੀ ਹੈ ਕਿ ਉਹੀ? ਹਾਂਜੀ ਮੁੰਡਿਓ, ਚੈੱਕ ਕਰੋ ਫਿਰ, ਵੀਲ ਓਕੇ ਨੇ, ਦੱਸੋ।
ਅੰਕਲ ਜੀ, ਭਤੀਜੇ ਦੀ ਦੁਕਾਨ ਕਿਹੜੀ ਹੈ?
ਹੁਣ ਆਏ ਸੀ ਅਸੀਂ ਕਬਾੜ ਮਾਰਕੀਟ, ਗੱਡੀ ਦੇ ਅਲੋਏ ਜੇ ਪੁੱਛਣ ਭਾਜੀ। ਬਹੁਤ ਗਰਮੀ, ਬਹੁਤ ਜ਼ਿਆਦਾ। ਇੱਥੇ ਆਏ ਹੋਏ ਆ ਅਸੀਂ ਹੁਣ, ਬਸ ਜਾ ਰਹੇ ਆ ਇੱਥੋਂ। ਉਹ ਪੁਰਾਣੇ ਅਲੋਏ ਆਪਣੇ ਉਹ ਪਏ ਆ, ਕਿਸੇ ਨੂੰ ਚਾਹੀਦੇ ਹੋਣ ਥੱਲੇ ਕਮੈਂਟ ਕਰ ਦਿਓ।
ਉਹ ਫਿੱਗੋ।
ਚੱਲੀਏ, ਚਲੋ ਜੀ। ਬਾਬੇ ਉਹ ਜੂਸ ਪੀਣ ਰੁਕੇ ਸੀ ਹੁਣ ਆਪਾਂ ਇੱਥੇ ਬਹਾਦਰਗੜ੍ਹ ਰੋਡ ਤੇ। ਆਹ ਦੇਖੋ ਬਾਈ, ਓਕੇ ਰਿਪੋਰਟ ਬਣਾ ਰਿਹਾ ਬਾਬੇ ਅਨਮੋਲ ਬਾਈ, ਉਹ ਬੈਠ ਰਿਹਾ। ਗਰਮੀ ਬਹੁਤ ਆ ਗਈ ਅੱਜ, ਬਹੁਤ ਜ਼ਿਆਦਾ ਭਾਜੀ, ਗਰਮੀ ਬਹੁਤ ਹੋ ਗਈ ਹੁਣ ਅੱਜ। ਆਹ ਦੇਖੋ ਭਾਈ, ਚਿਲਡ ਬਣ ਰਿਹਾ ਪੂਰਾ। ਹਾਂਜੀ, ਹਾਂ ਸਹੀ ਗੱਲ ਹੈ।
ਤਾਂ ਹੀ ਕੰਮ ਚਲੋ। ਹਾਂ ਬੋਲੇ।
ਓਕੇ ਓਕੇ ਰਿਪੋਰਟ ਬਣ ਰਿਹਾ ਬਾਬੇ ਉਹ।
ਬਾਹਰਲੀਆਂ ਨੂੰ ਨਹੀਂ ਕਦੇ ਦਿੰਦਾ ਮੈਂ ਜਵਾਬ, ਗਾਣੇ ਦਾਰੂ ਤੇ ਬਣਾ ਕੇ ਅੱਤ ਕੀਤੀ ਉਹਨਾਂ ਨੇ, ਛੱਡ ਦੇਣਗੇ ਜੇ ਮੇਰੇ ਨਾਲ ਪੀਤੀ ਉਹਨਾਂ ਨੇ।